ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਨਿਸ਼ਾਨ ਨਾਲ ਨਿਸ਼ਾਨ ਮਿਲਾਉਂਦੇ ਹੋਏ ਆਪਾਂ ਸਾਰੀ ਸਾਈਡ ਤੇ ਕੱਪੜੇ ਨੂੰ ਇਸ ਤਰ੍ਹਾਂ ਦੋਨੇ ਸਾਈਡਾਂ ਤੇ ਇੱਕੋ ਜਿਹਾ ਆ ਜਾਊਗਾ ਤੇ ਆਪਾਂ ਇਹਨੂੰ ਸੀਨ ਲਾ ਦਾਂਗੇ। ਲਓ ਜੀ, ਇਹ ਆਪਣੀ ਸੀਨ ਲੱਗ ਗਈ ਹੈ। ਤੇ ਉਸ ਤੋਂ ਬਾਅਦ ਦੇਖੋ ਆਪਣੇ ਸਾਈਡਾਂ ਤੇ ਜਿਹੜਾ ਕੱਪੜਾ ਬਚ ਗਿਆ ਇਸ ਤਰ੍ਹਾਂ ਉਹਦੀ ਚੌੜਾਈ ਹੈਗੀ ਹੈ ਜਿਹੜੀ, ਉੱਥੋਂ ਆਪਾਂ ਉਹਨੂੰ ਕਾਟ ਪਾਵਾਂਗੇ। ਦੇਖੋ ਸਿਰੇ ਤੋਂ ਆਪਾਂ 1 ਇੰਚ ਦਾ ਲੈ ਕੇ ਕੱਪੜਾ, 1 ਇੰਚ ਜਾਂ 1.5 ਇੰਚ ਦਾ ਲੈ ਲੈਣਾ ਬਸ ਆਪਾਂ। ਉਸ ਤੋਂ ਬਾਅਦ ਦੇਖੋ ਆਪਾਂ ਨੀਚੇ ਤੱਕ ਜਿੱਥੇ ਤੱਕ ਆਪਾਂ ਸੀਨ ਲਗਾਈ ਹੈ ਉੱਥੇ ਤੱਕ ਉਹਨੂੰ ਸ਼ੇਪ ਦਿੰਦੇ ਹੋਏ ਆਪਾਂ ਐਂ ਗੋਲਾਈ ਦਿੰਦੇ ਹੋਏ ਇਹਨੂੰ ਕਾਟ ਪਾ ਦਾਂਗੇ। ਲਓ ਜੀ, ਇਸ ਤਰ੍ਹਾਂ ਇਹ ਆਪਣਾ ਜਿਹੜਾ ਹੈਗਾ ਜੀ Keski ਬਣ ਜੂਗੀ। ਦੇਖੋ ਜਿਹੜਾ ਨੀਚੇ ਕੱਪੜਾ ਛੱਡਿਆ, ਪਹਿਲਾਂ ਆਪਾਂ ਉਹਦੇ ਜਿਹੜੇ ਲੜ ਆ ਉਹਨੂੰ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਜੀ ਅੰਦਰ ਫੋਲਡ ਕਰਦੇ ਹੋਏ ਥੋੜ੍ਹਾ ਥੋੜ੍ਹਾ ਦੋਨੇ ਸਾਈਡਾਂ ਤੋਂ ਅੰਦਰ ਫੋਲਡ ਕਰਾਂਗੇ ਕੱਪੜਾ ਤੇ ਉਸ ਤੋਂ ਬਾਅਦ ਆਪਾਂ ਸੀਨ ਲਾਵਾਂਗੇ। ਦੋਨੇ ਸਾਈਡਾਂ ਇਸ ਤਰ੍ਹਾਂ ਆਪਾਂ ਕਰ ਲਾਂਗੇ। ਲਓ ਜੀ, ਇਹ ਦੇਖੋ 2 ਕੁ ਮਿੰਟਾਂ ਦਾ ਕੰਮ ਸੀ, ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।